ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ, ਸੋਸ਼ਲ ਮੀਡੀਆ ਦਾ ਧੰਨਵਾਦ ਕਰਦਾ। ਤੁਸੀਂ ਅੱਜ ਕਵਰੇਜ ਕਰਨ ਦੇ ਲਈ ਤਰਨਤਾਰਨ ਵਿਖੇ ਪਹੁੰਚੇ ਹੋਏ ਹੋ। ਜਿਵੇਂ ਤੁਸੀਂ ਜਾਣਦੇ ਹੋ ਕਿ ਤਰਨਤਾਰਨ ਦੀ ਜੋ ਚੋਣ ਹੋ ਰਹੀ ਹੈ, ਇਹ ਜੋ ਚੋਣ ਹੈ, ਇਹ ਪੂਰਾ ਇਸ ਸਮੇਂ ਜਿਹੜਾ ਚੋਣ ਦਾ ਮਾਹੌਲ ਹੈ, ਪੂਰਾ ਭਖਿਆ ਹੋਇਆ ਹੈ ਔਰ ਸਰਦਾਰ ਹਰਮੀਤ ਸਿੰਘ ਜੀ ਸੰਧੂ ਸਾਹਿਬ ਦੇ ਹੱਕ ਦੇ ਵਿੱਚ, ਜੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਉਹਨਾਂ ਦੇ ਹੱਕ ਦੇ ਵਿੱਚ ਬਹੁਤ ਵੱਡੀ ਲਹਿਰ, ਬਹੁਤ ਵੱਡੀ ਵੇਵ ਚੱਲ ਰਹੀ ਹੈ। ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ ਸਾਹਿਬ ਦੇ ਜੋ ਪਿਛਲੇ ਪੌਣੇ ਚਾਰ ਸਾਲ ਤੋਂ ਪੰਜਾਬ ਦੇ ਅੰਦਰ ਕੀਤੇ ਗਏ ਵਿਕਾਸ ਦੇ ਕੰਮਾਂ ਨੂੰ ਦੇਖਦੇ ਹੋਏ ਅੱਜ ਜੋ ਹਲਕਾ ਤਰਨਤਾਰਨ ਦੇ ਲੋਕਾਂ ਨੇ ਇੱਕ ਮੁਸ਼ਤ ਹੋ ਕੇ ਫੈਸਲਾ ਕਰ ਲਿਆ ਕਿ ਸਰਦਾਰ ਹਰਮੀਤ ਸਿੰਘ ਜੀ ਸੰਧੂ, ਜੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਇਹਨਾਂ ਨੂੰ ਭਾਰੀ ਵੋਟਾਂ ਦੇ ਨਾਲ ਗਿਆਰਾਂ ਤਰੀਕ ਨੂੰ ਜਿਹੜੀ ਹੋਣ ਵਾਲੀਆਂ ਵੋਟਾਂ ਨੇ, ਉਹਦੇ ਵਿੱਚ ਵੋਟ ਪਾ ਕੇ ਜਦੋਂ ਚੌਦਾਂ ਤਰੀਕ ਨੂੰ ਨਤੀਜਾ ਆਊਗਾ, ਭਾਰੀ ਗਿਣਤੀ ਦੇ ਵਿੱਚ ਜਿੱਤ ਹੋਊਗੀ। ਉੱਥੇ ਹੀ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਅੱਜ ਧੰਨਵਾਦ ਕਰਨਾ ਚਾਹੁੰਦਾ। ਵੱਡਾ ਦਿਨ ਅੱਜ ਸਾਡੇ ਲਈ, ਬਹੁਤ ਵੱਡੀ ਗੱਲ ਹੈ ਔਰ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਨਾ ਚਾਹੁੰਦਾ ਅੱਜ ਵਿਸ਼ਵ ਸੂਫੀ ਸੰਤ ਸਮਾਜ ਦਾ, ਵਿਸ਼ਵ ਸੂਫੀ ਸੰਤ ਸਮਾਜ ਦਾ ਪੰਜਾਬ ਦਾ, ਜਿਨ੍ਹਾਂ ਦੇ ਪ੍ਰਧਾਨ ਮੇਰੇ ਖੱਬੇ ਪੱਖ ਹੱਥ ਹੱਥ 'ਚ ਬੈਠੇ ਨੇ ਪ੍ਰਧਾਨ ਬਾਬਾ ਦੀਪਕ ਸ਼ਾਹ ਜੀ, ਬਾਬਾ ਪਰਮਿੰਦਰ ਸਿੰਘ ਜੀ ਪ੍ਰਧਾਨ ਨੇ ਸੂਫੀ ਸੰਤ ਸਮਾਜ ਦੇ ਯੂਥ ਵਿੰਗ ਦੇ ਪੰਜਾਬ ਦੇ, ਬਾਬਾ ਕਰਨ ਸ਼ਾਹ ਜੀ ਜ਼ਿਲ੍ਹਾ ਪ੍ਰਧਾਨ ਨੇ ਸੂਫੀ ਸੰਤ ਸਮਾਜ ਤਰਨਤਾਰਨ ਦੇ, ਬਾਬਾ ਕੁਲਦੀਪ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਨੇ ਇਹ ਸੂਫੀ ਸੰਤ ਸਮਾਜ ਦੇ ਤੇ ਗੁਰ- ਗੁਰਲਾਲ ਯੋਹਾਨੀ ਜੀ ਚੀਫ ਐਡਵਾਈਜ਼ਰ ਨੇ ਜੋ ਸਾਡੇ ਅ, ਸੂਫੀ ਸੰਤ ਸਮਾਜ ਦੇ। ਸੋ ਮੈਂ ਇੱਕ ਵਾਰ ਤੋਂ ਬਾਬਾ ਦੀਪਕ ਸ਼ਾਹ ਜੀ ਦਾ ਤੇ ਸਮਸਤ ਸਾਡੇ ਸੂਫੀ ਸੰਤ ਸਮਾਜ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਕਿ ਅੱਜ ਇਹ ਮੋਢੇ ਨਾਲ ਮੋਢਾ ਲਾ ਕੇ ਅੱਜ ਜੋ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਇਹਨਾਂ ਨੇ ਫੈਸਲਾ ਦਿੱਤਾ, ਤਹਿ ਦਿਲ ਦੀ ਗਹਿਰਾਈ ਤੋਂ ਬਾਬਾ ਜੀ ਉਹਨਾਂ ਦਾ, ਇਹਨਾਂ ਦੀ ਸਮਸਤ ਟੀਮ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਔਰ ਬੜੀ ਆਸ ਤੇ ਉਮੀਦ ਰੱਖਦੇ ਹਾਂ, ਜਿਵੇਂ ਬਾਬਾ ਜੀ ਨੇ ਸਪੋਰਟ ਕੀਤੀ ਹੈ, ਕਿ ਵੱਡੀ ਗਿਣਤੀ ਦੇ ਵਿੱਚ ਸਾਨੂੰ ਇਸ ਚੀਜ਼ ਦੇ ਨਾਲ ਹੁੰਗਾਰਾ ਮਿਲੂਗਾ ਔਰ ਸਰਦਾਰ ਹਰਮੀਤ ਸਿੰਘ ਸੰਧੂ ਜੀ ਦੇ ਹੱਥ ਹੋਰ ਮਜ਼ਬੂਤ ਹੋਣਗੇ। ਮੇਰੇ ਨਾਲ ਸਾਡੇ ਅਹ, ਸਾਡੇ ਹਲਕੇ ਦੇ ਇੰਚਾਰਜ ਕਾਦੀਆਂ ਤੋਂ ਅਹ, ਸਰਦਾਰ ਜਗਰੂਪ ਸਿੰਘ ਜੀ ਸੇਖਵਾ ਸਾਹਿਬ ਮੇਰੇ ਨਾਲ ਨੇ। ਮੈਂ ਇਹਨਾਂ ਦਾ ਵੀ ਅੱਜ ਪ੍ਰੈਸ ਕਾਨਫਰੰਸ ਵਿੱਚ ਉਪਸਥਿਤ ਹੋਣ ਤੇ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ, ਜੈ ਮਾਤਾ ਦੀ, ਜੈ ਮਸਤਾਂ ਦੀ, ਜੈ ਵਲੀ। ਮੈਂ ਦੀਪਕ ਸ਼ਾਹ, ਪ੍ਰਧਾਨ ਵਿਸ਼ਵ ਸੂਫੀ ਸੰਤ ਸਮਾਜ, ਜੋ ਕਿ ਅੱਜ ਇੱਕ ਅਹਿਮ ਜਿਹੜੀ ਪ੍ਰੈਸ ਕਾਨਫਰੰਸ ਤਰਨਤਾਰਨ ਦੀ ਜ਼ਿਮਨੀ ਚੋਣ ਨੂੰ ਮੱਦੇਨਜ਼ਰ ਰੱਖਦੇ ਹੋਏ ਜੋ ਕੀਤੀ ਜਾ ਰਹੀ ਆ, ਔਰ ਮੈਂ ਸਾਰੀ ਪ੍ਰੈਸ ਮੀਡੀਆ ਦਾ ਆਪਣੇ ਪੂਰੇ ਵਿਸ਼ਵ ਸੂਫੀ ਸੰਤ ਸਮਾਜ ਪਰਿਵਾਰ ਵੱਲੋਂ ਧੰਨਵਾਦ ਕਰਦਾ ਹਾਂ। ਔਰ ਜੋ ਅੱਜ ਵਿਸ਼ਵ ਸੂਫੀ ਸੰਤ ਸਮਾਜ ਦੇ ਸੈਂਕੜੇ ਮੈਂਬਰ ਆ ਜੋ ਤਰਨਤਾਰਨ ਦੀ ਧਰਤੀ ਤੇ, ਔਰ ਅੱਜ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਜੋ ਕਿ ਵੱਡੀ ਗਿਣਤੀ ਵਿੱਚ ਜੋ ਵਿਸ਼ਵ ਸੂਫੀ ਸੰਤ ਸਮਾਜ ਦਾ ਆਧਾਰ ਪੰਜਾਬ ਦੇ ਵਿੱਚ ਹੈ, ਔਰ ਪਿਛਲੇ ਬਹੁਤ ਸਾਰੀਆਂ ਸਰਕਾਰਾਂ ਆਈਆਂ ਔਰ ਇਸ ਸਰਕਾਰ ਨੇ ਜੋ ਅਹਿਮੀਅਤ ਵਿਸ਼ਵ ਸੂਫੀ ਸੰਤ ਸਮਾਜ ਨੂੰ ਦਿੱਤੀ ਆ, ਅਸੀਂ ਉਹਨਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਸ ਤਰ੍ਹਾਂ ਪਿਛਲੀਆਂ ਜਿਮਨੀ ਚੋਣਾਂ ਹੋਈਆਂ, ਉਹਨਾਂ ਦੇ ਵਿੱਚ ਵੀ ਵਿਸ਼ਵ ਸੂਫੀ ਸੰਤ ਸਮਾਜ ਨੇ ਅਹਿਮ ਰੋਲ ਅਦਾ ਕੀਤਾ ਔਰ ਅੱਜ ਵੀ ਵਿਸ਼ਵ ਸੂਫੀ ਸੰਤ ਸਮਾਜ ਜਿਹੜਾ ਤਤਪਰ ਆ ਔਰ ਸਰਦਾਰ ਹਰਮੀਤ ਸੰਧੂ ਜੀ ਜੋ ਜਿਮਨੀ ਚੋਣ ਲੜ ਰਹੇ ਆ, ਉਹਨਾਂ ਦੀ ਮਦਦ ਕਰਕੇ ਜਿੱਤ ਦਵਾ ਕੇ ਅਸੀਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦੀ ਝੋਲੀ ਪ- ਵਿੱਚ ਪਾਵਾਂਗੇ। ਔਰ ਅੱਜ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਸਾਡੇ ਮੰਤਰੀ ਸਾਹਿਬ ਔਰ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਜੋ ਸਾਡੇ ਵਿੱਚ ਪਹੁੰਚੇ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ, ਅਸੀਂ ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਧੰਨਵਾਦ ਜੀ। ਹਾਂਜੀ। ਔਰ ਜਿੰਨੇ ਵੀ ਤਰਨਤਾਰਨ ਦੀ ਧਰਤੀ ਉੱਤੇ ਵਿਸ਼ਵ ਸੂਫੀ ਸੰਤ
ਮੈਂਬਰ ਆ, ਜਿਨ੍ਹਾਂ ਤੱਕ ਮੈਸੇਜ ਪਹੁੰਚ ਗਿਆ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਇਸ ਚੋਣ ਵਿੱਚ ਜਿਹੜਾ ਅਹਿਮ ਰੋਲ ਆਪਣਾ ਅਦਾ ਕੀਤਾ ਜਾਵੇ। ਔਰ ਜਿਨ੍ਹਾਂ ਤੱਕ ਮੈਸੇਜ ਨਹੀਂ ਪਹੁੰਚਿਆ, ਜਿੰਨੇ ਵੀ ਸੰਤ ਮਹਾਂਪੁਰਸ਼ ਪਿੰਡਾਂ ਵਿੱਚ ਬੈਠੇ ਆ ਜਾਂ ਸ਼ਹਿਰ ਦੇ ਵਿੱਚ ਬੈਠੇ ਆ, ਮੈਂ ਆਪਣੇ ਵੱਲੋਂ ਬੇਨਤੀ ਕਰਦਾ ਹਾਂ ਕਿ ਇਸ ਚੋਣ ਦੇ ਵਿੱਚ ਵੱਡੇ ਪੱਧਰ ਤੇ ਜਿਹੜੀ ਸਰਦਾਰ ਹਰਮੀਤ ਸਿੰਘ ਸੰਧੂ ਦੀ ਸੰਧੂ ਜੀ ਦੀ ਮਦਦ ਕੀਤੀ ਜਾਵੇ। ਧੰਨਵਾਦ।
ਬਾਬਾ ਜੀ, ਸੰਤ ਸਮਾਜ ਸੂਫੀ ਵੱਲੋਂ ਅੱਜ ਸਮਰਥਨ ਦਿੱਤਾ ਜਾ ਰਿਹਾ ਆਮ ਪਾਰਟੀ, ਕੀ ਇਹਨਾਂ ਦੀ ਪਾਲਿਸੀ ਵਧੀਆ ਲੱਗੀ?
ਹਾਂਜੀ, ਮੈਂ ਜਿਸ ਤਰ੍ਹਾਂ ਪਹਿਲਾਂ ਵੀ ਕਿਹਾ ਕਿ ਵਿਸ਼ਵ ਸੂਫੀ ਸੰਤ ਸਮਾਜ ਦੇ ਨਾਲ ਜੋ ਅਹਿਮ ਰੋਲ ਸਰਕਾਰ ਅਦਾ ਕਰ ਰਹੀ ਆ, ਅਸੀਂ ਉਹਨਾਂ ਦਾ ਪਹਿਲਾਂ ਵੀ ਧੰਨਵਾਦ ਕਰਦੇ ਹਾਂ। ਇਸੇ ਕਰਕੇ ਅੱਜ ਉਸ ਧੰਨਵਾਦ ਦਾ ਕਰਕੇ ਹੀ ਮਦਦ ਕਰਨ ਜਾ ਰਹੇ ਹਾਂ।
ਮਿਨਿਸਟਰ ਤਰਨਪ੍ਰੀਤ ਸਿੰਘ ਸੋਨ ਜੀ, ਵਿਸ਼ਵ ਸੂਫੀ ਸੂਫੀ ਸੰਤ ਸਮਾਜ ਦੇ ਪ੍ਰਧਾਨ ਬਾਬਾ ਦੀਪਕ ਸ਼ਾਹ ਜੀ ਔਰ ਇਹਨਾਂ ਦੇ ਸਾਰੇ ਸਮਾਜ ਦੇ ਮੈਂਬਰਸ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਦਾ ਸਮਰਥਨ ਦਿੱਤਾ ਔਰ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਹਰਮੀਤ ਸਿੰਘ ਜੀ ਸੰਧੂ ਨੂੰ ਅਨਕੰਡੀਸ਼ਨਲ ਹਮਾਇਤ ਦਾ ਇਹਨਾਂ ਨੇ ਐਲਾਨ ਕੀਤਾ। ਸੋ ਅੱਜ ਸਾਡੇ ਲਈ ਬਹੁਤ ਵੱਡਾ ਮਹਾਨ ਦਿਨ ਹੈ, ਕਿਉਂਕਿ ਜਿਹੜੇ ਸੰਤ ਮਹਾਂਪੁਰਖ ਹੁੰਦੇ ਨੇ, ਇਹਨਾਂ ਦੀਆਂ ਤੇ ਅਸੀਸਾਂ ਹੀ ਬੜੀਆਂ ਕੰਮ ਕਰਦੀਆਂ ਨੇ ਔਰ ਅੱਜ ਇਹਨਾਂ ਦੇ ਸਮਾਜ ਵੱਲੋਂ ਸਾਨੂੰ ਹਮਾਇਤ ਦੇਣੀ ਜਿਹੜੀ ਆ, ਇਹ ਜਿੱਤ ਵੱਲ ਨੂੰ ਸੰਧੂ ਸਾਹਿਬ ਦੇ ਵਧਦੇ ਕਦਮ ਨੇ। ਸੋ ਮੈਂ ਬਾਬਾ ਜੀ ਹੁਣਾਂ ਦਾ ਔਰ ਇਹਨਾਂ ਦੀ ਸਮੂਹ ਸੰਸਥਾ ਦਾ, ਇਹਨਾਂ ਦੇ ਮੈਂਬਰਾਂ ਦਾ ਔਰ ਸਮੂਹ ਜਿਹੜੇ ਮਹਾਂਪੁਰਸ਼ ਨੇ ਜੱਜ ਜੱਜ ਇੱਥੇ ਆਏ ਨੇ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਉਚੇਚੇ ਤੌਰ ਤੇ ਮੰਤਰੀ ਸਾਹਿਬ ਸੋਨ ਸਾਹਿਬ ਦਾ, ਜਿਨ੍ਹਾਂ ਨੇ ਕੀਮਤੀ ਸਮਾਂ ਕੱਢ ਕੇ ਅੱਜ ਦੀ ਇਸ ਪ੍ਰੈਸ ਮਿਲਣੀ ਦੇ ਵਿੱਚ ਵਿਸ਼ੇਸ਼ ਹਾਜ਼ਰੀ ਭਰੀ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸੇਖਵਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੇਖਵਾਂ ਸਾਹਿਬ, ਆਪਣੇ ਦਿਨੋਂ ਦਿਨ ਆਪਣਾ ਪਰਿਵਾਰ ਵੱਧਦਾ ਜਾ ਰਿਹਾ ਕਿ ਆਪਾਂ ਜਿਹੜੀ ਪਾਲਿਸੀ ਸਾਰੀਆਂ ਉਹ ਵੀ ਕਹਿੰਦੇ ਲਾਗੂ ਹੋ ਗਈ ਪੰਜਾਬ ਸਰਕਾਰ ਨੂੰ, ਕੀ ਆਪਾਂ ਕਿੰਨੀ ਲੀਡ ਨਾਲ ਜੇਤੂ ਹੋਵਾਂਗੇ ਆਪਾਂ ਆਹ ਜਿਹੜੀ ਸੀਟ ਹੈ ਜੀ?
ਇਹ ਬਹੁਤ ਵੱਡੀ ਲੀਡ ਨਾਲ ਜਿਹੜੀ ਜਿੱਤ ਆ ਉਹ ਮਿਲਣ ਜਾ ਰਹੀ ਆ, ਕਿਉਂਕਿ ਜਦੋਂ ਲੀਡ ਵੱਡੀ ਹੋ ਜੇ ਫਿਰ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਬਹੁਤ ਵੱਡੇ ਸਮਾਜ ਜਿਹੜੇ ਆ ਉਹ ਰੋਜ਼ਾਨਾ ਹੀ ਬੜੀ ਵੱਡੀ ਗਿਣਤੀ 'ਚ ਜੁਆਇਨਿੰਗ ਜਿਹੜੀਆਂ ਰੋਜ਼ਾਨਾ ਹੋ ਰਹੀਆਂ ਨੇ ਔਰ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਲੋਕ ਭਲਾਈ ਸਕੀਮਾਂ ਚੱਲ ਰਹੀਆਂ ਨੇ, ਉਹਦੇ ਕਰਕੇ ਆਮ ਲੋਕ ਜਿਹੜੇ ਉਹ ਪਾਰਟੀ ਦਾ ਖੁੱਲ੍ਹੇ ਤੌਰ ਤੇ ਸਮਰਥਨ ਕਰਦੇ।
ਸੇਖੋਂ ਜੀ, ਆਪਣਾ ਅਸਲੀ ਮੁਕਾਬਲਾ ਕਿਹੜੀ ਪਾਰਟੀ ਨਾਲ ਤਿੰਨਾਂ ਚੋਂ, ਤਿਕੋਣੀ ਜਾਂ ਟੱਕਰ?
ਨਹੀਂ, ਸਾਡਾ ਤੇ ਕੋਈ ਮੁਕਾਬਲਾ ਨਹੀਂ ਜੀ। ਸਾਡਾ ਬਾਕੀ ਪਾਰਟੀਆਂ ਦਾ ਤੇ ਆਪਸ 'ਚ ਕੋਈ ਮੁਕਾਬਲਾ ਹੋ ਸਕਦਾ। ਸੰਧੂ ਸਾਹਿਬ ਬਹੁਤ ਵੱਡੀ ਲੀਡ ਨਾਲ ਜਿਹੜਾ ਵਾ ਉਹ ਜਿੱਤ ਪ੍ਰਾਪਤ ਕਰਦੇ।
Thank you.
Thank you. ਇਹਦੇ ਵਿੱਚ ਐਡ ਕਰਦੇ ਹਾਂ ਕਿ ਜਿਹੜਾ ਵਿਸ਼ਵ ਸੂਫੀ ਸੰਤ ਸਮਾਜ ਦਾ ਯੂਥ ਵਿੰਗ ਹੈ, ਉਹ ਇਸ ਇਲੈਕਸ਼ਨ 'ਚ ਬਹੁਤ ਅਹਿਮ ਜਿਹੜੀ ਭੂਮਿਕਾ ਉਹ ਅਦਾ ਕਰ ਰਹੇ ਨੇ।
ਜੀ ਜੀ
ਪਿੰਡ-ਪਿੰਡ ਬੜੀਆਂ ਉਹਨਾਂ ਨੇ ਮੀਟਿੰਗਸ ਆਰਗੇਨਾਈਜ਼ ਕੀਤੀਆਂ ਔਰ ਵੱਡੀ ਗਿਣਤੀ ਦੇ ਵਿੱਚ ਸਮਰਥਨ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਜਿੱਤਾ।
ਸੇਖੋਂ ਸਾਹਿਬ, ਅੱਜ ਸੰਤ ਮਹਾਂਪੁਰਸ਼ ਵੀ ਤੁਹਾਡੇ ਨਾਲ ਸ਼ਾਮਲ ਹੋ ਗਿਆ, ਇਹਦੇ ਬਾਰੇ ਕੀ ਮੈਸੇਜ ਆਪਾਂ ਸਮਾਜ ਨੂੰ ਦੇਣਾ ਜੀ?
ਨਹੀਂ, ਬਹੁਤ ਵੱਡਾ ਮੈਸੇਜ ਹੈ ਜੀ। ਮੈਂ ਤੇ ਪਹਿਲਾਂ ਹੀ ਆਖਿਆ ਕਿ ਮਹਾਂਪੁਰਖਾਂ ਦੀਆਂ ਤੇ ਦੁਆਵਾਂ ਹੀ ਸਾਡੇ ਲਈ ਬਹੁਤ ਕੁਝ ਹੁੰਦੀਆਂ ਨੇ, ਤੇ ਜਦੋਂ ਇਹ ਨਿੱਤਰ ਕੇ ਮੈਦਾਨ 'ਚ ਆ ਜਾਣਗੇ ਤੇ ਫਿਰ ਮੁਕਾਬਲਾ ਜਿਹੜਾ ਉਹ ਇੱਕ ਤਰਫਾ ਜਿਹੜਾ ਹੁੰਦਾ ਦੇਖੇਗਾ।